ਅੱਜ GH news India ਵੱਲੋਂ ਫਤਿਹਗੜ੍ਹ ਚੂੜੀਆਂ ਦੇ ਪਿੰਡ ਅਕਰਪੁਰਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਪੂਰੀ ਪੰਚਾਇਤ ਦੇ ਵਿੱਚ ਅੱਜ ਗੱਲਬਾਤ ਕਰਾਂਗੇ। ਸੋ ਸਰਬਸੰਮਤੀ ਨਾਲ ਜੋ ਪੰਚਾਇਤ ਚੁਣੀ ਗਈ ਆ, ਕਿੰਨਵੀਂ ਵਾਰੀ ਚੁਣੀ ਗਈ ਸਰਬਸੰਮਤੀ ਨਾਲ, ਇੱਥੇ ਇਲੈਕਸ਼ਨਾਂ ਕਿੰਨੀ ਵਾਰੀ ਹੋਈਆਂ ਔਰ ਸਰਬਸੰਮਤੀਆਂ ਕਿੰਨੇ ਵਾਰੀ ਹੋਈਆਂ। ਸੋ ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸਰਪੰਚ ਸਾਹਿਬ, ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਕਿਹੜੇ ਪਿਛਲੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ ਆ। ਸੋ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੋ ਤੁਹਾਡੇ ਸਿਰ 'ਤੇ ਤਾਜ ਰੱਖਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿਕਰਮਜੀਤ ਕੌਰ, ਪਿੰਡ ਦੀ ਸਰਪੰਚ ਮੁਖੀ ਅਕਰਪੁਰਾ ਦੀ। ਮੈਂ ਪਿੰਡ ਵਾਲਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਇਹਨਾਂ ਮੈਨੂੰ ਇੰਨਾ ਮਾਣ ਬਖਸ਼ਿਆ, ਮੈਨੂੰ ਸਰਪੰਚ ਚੁਣਿਆ ਇਹਨਾਂ ਨੇ। ਇਹ ਛੇਵੀਂ ਵਾਰ ਇਲੈਕਸ਼ਨ ਤੋਂ ਬਗੈਰ ਹੀ ਬਣਾਏ ਗਏ ਨੇ ਅਤੇ ਮੈਂ ਪਿੰਡ ਵਾਲਿਆਂ ਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ ਵੀ ਇਹਨਾਂ ਮੇਰੇ ਸਿਰ 'ਤੇ ਤਾਜ ਰੱਖਿਆ ਵਾ, ਵੀ ਇਹਨਾਂ 'ਤੇ ਖਰੀ ਉਤਰਾਂਗੀ। ਮੈਂ ਸਾਰੇ ਕੰਮ ਵਧੀਆ ਤਰੀਕੇ ਨਾਲ ਕਰੂੰਗੀ, ਜਿਹੜਾ ਕਿਸੇ ਨੂੰ ਕੋਈ ਵੀ ਨਾ ਹੋਵੇ ਵੀ ਇਹਨੇ ਕੰਮ ਨਹੀਂ ਚੰਗਾ ਕੀਤਾ।
ਇੱਥੇ ਸਰਬਸੰਮਤੀ ਇਲੈਕਸ਼ਨ ਕਦੀ ਨਹੀਂ ਅਜੇ ਤੱਕ ਹੋਈ?
ਨਹੀਂ ਜੀ, ਇੱਥੇ ਨਹੀਂ ਹੋਈ। ਛੇਵੀਂ ਵਾਰ ਇਹ ਹੋਏ ਹੈ, ਸਰਬਸੰਮਤੀ ਹੋਈ ਜੀ।
ਜੀ, ਸੋ ਕਿਹੜੀ ਕਿਹੜੀ ਡਿਮਾਂਡ ਤੁਹਾਨੂੰ ਲੱਗਦਾ ਇੱਥੇ ਜਿਹੜੀ ਪਿੰਡ ਦੇ ਵਿੱਚ ਜ਼ਰੂਰੀ ਹੋਣੀ?
ਇਹ ਡਿਮਾਂਡ ਇਹ ਹੈ ਵੀ ਸਾਡੇ ਪੰਚਾਇਤੀ ਪੈਲੀ ਹੈ ਨਹੀਂ ਇੱਥੇ, ਖੇਡ ਦਾ ਮੈਦਾਨ ਹੈ ਨਹੀਂ ਆ ਅਤੇ ਡਿਸਪੈਂਸਰੀ ਕੋਈ ਨਹੀਂ ਹੈਗੀ ਅਤੇ ਸਕੂਲ ਬੱਚਿਆਂ ਦਾ ਨਹੀਂ ਹੈਗਾ। ਅਤੇ ਸਾਨੂੰ ਇਹ ਵਾ ਵੀ ਇਹ ਖੇਡ ਦਾ ਮੈਦਾਨ ਦਿੱਤਾ ਜਾਵੇ, ਕਿਉਂਕਿ ਬੱਚੇ ਜਿਹੜੇ ਆ ਤੁਹਾਨੂੰ ਪਤਾ ਬੇਰੁਜ਼ਗਾਰ ਤੁਰੇ ਫਿਰਦੇ ਆ, ਉਹ ਫਿਰ ਨਸ਼ਿਆਂ 'ਚ ਪੈਂਦੇ ਆ। ਜੇ ਖੇਡ ਦਾ ਮੈਦਾਨ ਹੋਊਗਾ, ਬੱਚੇ ਇੱਥੇ ਖੇਡਾਂ ਖੇਡਣਗੇ, ਉਹਨਾਂ ਨੂੰ ਕੋਈ ਮੌਕਾ ਨਾ ਇਹੋ ਜਿਹਾ ਮਿਲੂਗਾ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨਗੇ, ਆਪਣੇ ਮਾਤਾ ਪਿਤਾ ਦਾ ਨਾਂ ਰੋਸ਼ਨ ਕਰਨਗੇ, ਸਾਡੇ ਜ਼ਿਲ੍ਹੇ ਦਾ ਨਾਂ ਰੋਸ਼ਨ ਹੋਊਗਾ ਜੇ ਖੇਡ ਦਾ ਮੈਦਾਨ ਇੱਥੇ ਕੋਈ ਹੋਊਗਾ ਤਾਂ।
ਸਰਪੰਚ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਪੰਚਾਇਤ ਦੀ ਜ਼ਮੀਨ ਤੋਂ ਹੈ ਨਹੀਂ, ਤੋ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ? ਪਹਿਲੋਂ ਜ਼ਮੀਨ ਖਰੀਦੀ ਜਾਵੇਗੀ ਖੇਡ ਮੈਦਾਨ ਵਾਸਤੇ, ਤੋ ਫਿਰ ਪੈਸੇ ਦਾ ਪ੍ਰਬੰਧ ਕੀਤਾ ਜਾਵੇਗਾ। ਤੋ ਇੱਥੇ ਡਿਸਪੈਂਸਰੀ ਵੀ ਦੱਸਦੇ ਨਹੀਂ, ਸਕੂਲ ਵੀ ਨਹੀਂ ਹੈਗਾ, ਖੇਡ ਦਾ ਮੈਦਾਨ ਵੀ ਹੈ ਨਹੀਂ। ਤੋ ਕਿਵੇਂ ਜਿਹੜਾ ਤੁਹਾਡੀ ਪੰਚਾਇਤ ਵੱਲੋਂ ਕਵਰੇਜ ਕੀਤੇ ਗਏ, ਪੈਸੇ ਕਿੱਦਾਂ ਕਿੱਦਾਂ ਆਉਣਗੇ ਤੁਹਾਨੂੰ?
ਇਹ ਤਾਂ ਹੁਣ ਆਪਾਂ ਆਪਣੀਆਂ ਮੁਸ਼ਕਲਾਂ ਦੱਸਾਂਗੇ ਸਰਕਾਰ ਨੂੰ। ਇਹ ਤਾਂ ਸਰਕਾਰ ਨੂੰ ਚਾਹੀਦਾ ਵਾ, ਹੁਣ ਜਿੱਦਾਂ ਆਪਣਾ ਮੁਸ਼ਕਲ ਆਪਾਂ ਲਿਖ ਕੇ ਦੇਣੀ ਆ ਵੀ ਸਾਨੂੰ ਆਹ ਚੀਜ਼ ਚਾਹੀਦੀ ਆ, ਇਹ ਤਾਂ ਹੁਣ ਸਰਕਾਰ ਨੂੰ ਕਰਨਾ ਪੈਣਾ, ਕਿਉਂਕਿ ਜੇ ਬੱਚਿਆਂ ਨੂੰ ਆਪਾਂ ਨਸ਼ੇ ਤੋਂ ਦੂਰ ਕਰਨਾ ਵਾ, ਇਹੋ ਜਿਹੀਆਂ ਸਹੂਲਤਾਂ ਤਾਂ ਫਿਰ ਬੱਚਿਆਂ ਨੂੰ ਦੇਣੀਆਂ ਹੀ ਪੈਣੀਆਂ ਇਹਨਾਂ ਨੂੰ। ਕਿਉਂਕਿ ਬੱਚੇ ਜਿਹੜੇ ਆ ਉਹ ਇੱਕ ਗੁਲਾਬ ਦਾ ਫੁੱਲ ਛੋਟੇ ਜਿਹੇ, ਜੇ ਆਪਾਂ ਉਹਨਾਂ ਨੂੰ ਇਹ ਸਹੂਲਤਾਂ ਨਾ ਦੇਵਾਂਗੇ ਤਾਂ ਬੱਚੇ ਤੁਹਾਨੂੰ ਪਤਾ ਵਿਹਲੇ ਰਹਿ ਕੇ ਕੋਈ ਨਾ ਕੋਈ ਆਪਣਾ ਨਸ਼ੇ ਪੱਤੇ 'ਤੇ ਲੱਗਣਗੇ। ਇਸ ਤਰ੍ਹਾਂ ਖੇਡ ਉਹਨਾਂ ਦੇ ਖੇਡ ਹੋਊਗੀ, ਖੇਡਾਂ ਕਰਨਗੇ, ਕੋਈ ਜਿੰਮ ਦਾ ਸਮਾਨ ਹੋਊਗਾ, ਜਿੰਮ ਬੱਚੇ ਖੇਡਣ ਕਰਨਗੇ ਅਤੇ ਉਹ ਆਪਣੇ ਕੰਮ 'ਚ ਰੁੱਝੇ ਰਹਿਣਗੇ, ਉਹ ਨਸ਼ੇ ਵੱਲ ਬਿਲਕੁਲ ਨਹੀਂ ਜਾਣਗੇ।
ਜੀ। ਸੋ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਦੀ ਸਮੱਸਿਆ ਬਣ ਜਾਂਦੀ ਆ। ਸੋ ਤੁਸੀਂ ਆਮ ਸੁਣਿਆ ਹੈਗਾ ਸੋਸ਼ਲ ਮੀਡੀਆ ਦੇ ਉੱਤੇ ਕਿ ਟੀਵੀ ਚੈਨਲਾਂ 'ਤੇ ਵੀ ਕਿ ਇਸ ਪਿੰਡ ਦੇ ਵਿੱਚ ਇੰਨੇ ਕਾਰਡ ਕੱਟੇ, ਦੂਸਰੇ ਪਿੰਡ 'ਚ ਇੰਨੇ ਕੱਟੇ ਗਏ। ਤੋ ਤੁਹਾਨੂੰ ਲੱਗਦਾ ਨਾ ਕਿ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਸਮੱਸਿਆ ਹੈ, ਤੋ ਤੁਹਾਡੀ ਪੰਚਾਇਤ ਵੱਲੋਂ ਜਿਹੜਾ ਵਾ ਉਹ ਕਿਵੇਂ ਦੇਖਿਆ ਜਾਏ?
ਨਹੀਂ ਜੀ, ਇਹ ਜੋ ਪਿਛਲੇ ਸਰਪੰਚ ਵਾਰੀ ਜੋ ਵਧੀਆ ਹੋਇਆ ਵਾ ਅਤੇ ਹੁਣ ਸਾਡੇ ਵਾਰੀ ਵੀ ਇਹੋ ਹੀ ਆ ਕਿ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਸਾਡੇ ਪਿੰਡ ਵਿੱਚ। ਸਾਡੇ ਪਿੰਡ ਆਪਣੇ ਭੈਣ ਭਰਾਵਾਂ ਵਾਂਗੂ ਭਾਈਚਾਰੇ ਨਾਲ ਰਹਿੰਦੇ ਆ, ਕੋਈ ਇਹੋ ਜਿਹੀ ਸਮੱਸਿਆ ਹੈ ਨਹੀਂ ਆ। ਜੇ ਕੋਈ ਬਾਈ ਚਾਂਸ ਸਮੱਸਿਆ ਆਊਗੀ ਤਾਂ ਆਪਾਂ ਨਾਲ ਖੜ੍ਹੇ ਹੋਵਾਂਗੇ, ਆਪਾਂ ਪੂਰਾ ਉਹਨਾਂ ਨਾਲ ਸਹਿਯੋਗ ਦੇਵਾਂਗੇ। ਜੇ ਕਿਸੇ ਦਾ ਰਾਸ਼ਨ ਕਾਰਡ ਕੱਟਿਆ ਹੋਊਗਾ, ਉਹ ਬਣਾਵਾਂਗੇ। ਜੇ ਕੋਈ ਕਿਸੇ ਨੂੰ ਸਹੂਲਤ ਚਾਹੀਦੀ, ਉਹ ਉਹਨਾਂ ਨੂੰ ਦਵਾਵਾਂਗੇ।
ਸੋ ਪਿੰਡ ਵਾਲਿਆਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਕੀ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਪਿੰਡ ਵਾਲੇ ਮੈਂ ਇਹਨਾਂ ਦੀ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਵਾ। ਮੈਂ ਇਹਨਾਂ ਦੇ ਮਤਲਬ ਕੀਤੇ ਵਾਅਦੇ 'ਤੇ ਖਰੀ ਉਤਰਾਂਗੀ। ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਜੋ ਜੋ ਸਾਡੇ ਪਿੰਡ ਵਿੱਚ ਨਹੀਂ ਹੈਗਾ, ਆਪਾਂ ਸਰਕਾਰ ਕੋਲ ਮੰਗ ਕਰਾਂਗੇ, ਸਰਕਾਰ ਸਾਨੂੰ ਪੈਸਾ ਦੇਊਗੀ ਅਤੇ ਆਪਾਂ ਉਹ ਸਾਰੀਆਂ ਚੀਜ਼ਾਂ ਬਣਾਵਾਂਗੇ।
ਸੋ ਸਾਡੇ ਨਾਲ ਸਰਪੰਚ ਸਾਹਿਬ ਦੇ ਹਸਬੈਂਡ ਸਾਹਿਬ, ਉਹ ਵੀ ਹਰਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਉਹ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਪਿੰਡ ਦੇ ਵਿੱਚ ਕਿਹੜੀ ਕਿਹੜੀ ਡਿਮਾਂਡ ਜਿਹੜੀ ਆ ਉਹ ਹੈਗੀ ਆ, ਤੋ ਪਿੰਡ ਨੂੰ ਕਿਵੇਂ ਸੁੱਖ ਸਹੂਲਤਾਂ ਦਿੱਤੀਆਂ ਜਾਣਗੀਆਂ। ਤੋ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ ਵਾ, ਤੋ ਜ਼ਿੰਮੇਵਾਰੀ ਵੱਡੀ ਹੁੰਦੀ ਹੈ ਸਰਪੰਚ ਦੀ, ਕਿਵੇਂ ਦੇਖਦੇ ਹੋ?
ਅਸੀਂ ਜੀ ਪਿੰਡ ਦਾ ਬਹੁਤ ਹੀ ਮਤਲਬ ਧੰਨਵਾਦ ਕਰਦੇ ਹਾਂ ਔਰ ਸਾਡੇ ਪਿੰਡ ਦੀ ਜਿਹੜੀ ਜ਼ਮੀਨ ਹੈ ਪੰਚਾਇਤ ਦੀ, ਇੱਥੇ ਪਿੰਡ ਮਤਲਬ ਹੈ ਨਹੀਂ ਗੀ। ਅਸੀਂ ਇਹੋ ਹੀ ਮਤਲਬ ਸਰਕਾਰ ਦੇ ਕੋਲੋਂ ਚਾਹੁੰਦੇ ਹਾਂ ਵੀ ਕੋਈ ਥੋੜ੍ਹਾ ਬਹੁਤਾ ਕੋਈ ਥਾਂ ਸਾਨੂੰ ਮਿਲ ਜੇ, ਅਸੀਂ ਉਹਦੇ ਵਿੱਚ ਜੋ ਵੀ ਮਤਲਬ ਬੱਚਿਆਂ ਦੇ ਜਿੰਮ ਆ ਜਾਂ ਕੋਈ ਮਤਲਬ ਕੋਈ ਖੇਡ ਦਾ ਮੈਦਾਨ ਆ ਜਾਂ ਕੋਈ ਡਿਸਪੈਂਸਰੀ ਆ, ਉਹ ਮਤਲਬ ਲਿਆਈਏ ਅਸੀਂ ਇੱਥੇ ਅਤੇ ਕੋਈ ਨਾ ਕੋਈ ਮਤਲਬ ਸਾਡੇ ਲੋਕਾਂ ਨੂੰ ਕੋਈ ਨਾ ਕੋਈ ਮਤਲਬ ਵੀ ਸੁੱਖ ਸਹੂਲਤਾਂ ਮਿਲਣ।
ਜੀ। ਸੋ ਪਿੰਡ ਦੇ ਲੋਕਾਂ ਦੇ ਸੇਵਾ ਕਰਨ ਦਾ ਮੌਕਾ ਦਿੱਤਾ ਹੀ ਦਿੱਤਾ, ਸੋ ਜ਼ਿੰਮੇਵਾਰੀ ਵੱਡੀ ਬਣਦੀ ਆ। ਉਹ ਨੌਜਵਾਨਾਂ ਵਾਸਤੇ ਪਲੇਟਫਾਰਮ ਜਿਹੜਾ ਉਹ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਹੋਵੇਗਾ?
ਅਸੀਂ ਜੀ ਨੌਜਵਾਨਾਂ ਨੂੰ ਇਹੋ ਹੀ ਮਤਲਬ ਪਲੇਟਫਾਰਮ ਦੇਵਾਂਗੇ ਵੀ ਕੋਈ ਨਾ ਕੋਈ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਵੀ ਖੇਡਾਂ ਕਰਵਾਈਆਂ ਜਾਣ ਔਰ ਉਹਨਾਂ ਨੂੰ ਪ੍ਰੇਰਿਆ ਜਾਵੇ ਵੀ ਇਸ ਕੰਮ ਦੇ ਵਿੱਚ ਨਸ਼ਿਆਂ ਦੇ ਵਿੱਚ ਨਾ ਪਾਓ ਅਤੇ ਔਰ ਕੋਈ ਨਾ ਕੋਈ ਮਤਲਬ ਵੀ ਖੇਡ ਦਾ ਸਮਾਨ ਇੱਥੇ ਆਵੇ, ਕੋਈ ਜਿੰਮ ਆਵੇ, ਕੋਈ ਖੇਡ ਦਾ ਮੈਦਾਨ ਹੋਵੇ ਅਤੇ ਆਪੇ ਬੱਚੇ ਇਸ ਪਾਸੇ ਲੱਗਣ। ਹਾਂਜੀ।
ਸਰ, ਛੇਵੀਂ ਪੰਚਾਇਤ ਬਣ ਚੁੱਕੀ ਹੈ ਤੁਹਾਡੀ, ਤੁਹਾਡੀ ਅਗਵਾਈ 'ਤੇ ਛੇਵੀਂ ਪੰਚਾਇਤ ਚੱਲ ਰਹੀ ਹੈ। ਤੋ ਇਹ ਸਾਨੂੰ ਪਤਾ ਲੱਗਾ ਇੱਥੋਂ ਪਿੰਡ ਦੇ ਵਿੱਚੋਂ ਕਿ ਪਿੰਡ ਦੇ ਵਿੱਚ ਅੱਜ ਤੱਕ ਕੋਈ ਲੜਾਈ ਝਗੜਾ ਇਸ ਪਿੰਡ ਵਿੱਚ ਨਹੀਂ ਹੋਇਆ। ਸੋ ਸ਼ਾਇਦ ਇਕਲੌਤਾ ਪਿੰਡ ਹੋਵੇਗਾ ਇਸ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਇਹ ਦੇਖਦੇ ਹੋ?
ਇਹ ਜੀ ਸ਼ੁਰੂ ਤੋਂ ਹੀ ਸਾਡੇ ਜਿਹੜੇ ਮਤਲਬ ਭੈਣ ਭਰਾ ਵਾ, ਆਪਸ ਦੇ ਵਿੱਚ ਨਾ ਮਤਲਬ ਰਹਿ ਰਹੇ ਆ। ਛੇਵੀਂ ਵਾਰੀ ਮਤਲਬ ਸਰਬਸੰਮਤੀ ਹੋਈ ਆ ਔਰ ਜੇ ਪਿੰਡ ਦਾ ਕੋਈ ਪ੍ਰੇਮ ਇਤਫਾਕ ਹੈਗਾ ਤਾਂ ਛੇਵੀਂ ਵਾਰੀ ਸਾਡੀ ਸਰਬਸੰਮਤੀ ਹੋਈ ਆ, ਨਹੀਂ ਤਾਂ ਜੋ ਵੀ ਮਤਲਬ ਪਿੰਡ ਦੇ ਵਿੱਚ ਕੋਈ ਧੜਾਬਾਜ਼ੀ ਹੋਊਗੀ, ਉਹਦੇ 'ਚ ਸਰਬਸੰਮਤੀ ਨਹੀਂ ਗੀ ਮਤਲਬ ਬਣ ਸਕਦੀ। ਅਜੇ ਤੱਕ ਸਾਡੇ ਪਿੰਡ ਦਾ ਕੋਈ ਵੀ ਕਦੀ ਵੀ ਕੋਈ ਮਤਲਬ ਕੇਸ ਆ ਜਿਹੜਾ ਉਹ ਮਤਲਬ ਪੰਜਾਬ ਪੁਲਿਸ ਦੇ ਕੋਲ ਨਹੀਂ ਗਿਆ ਔਰ ਬਹੁਤ ਹੀ ਸਾਡੇ ਇੱਥੇ ਜਿਹੜੇ ਪਿੰਡ ਦੇ ਲੋਕ ਨੇ ਬਹੁਤ ਹੀ ਪਿਆਰ ਦੇ ਨਾਲ ਮਤਲਬ ਰਹਿੰਦੇ ਆ। ਕੋਈ ਵੀ ਸਾਡਾ ਮਤਲਬ ਕਦੀ ਕੋਈ ਝਗੜਾ ਨਹੀਂ ਹੋਇਆ ਸਾਡੇ ਪਿੰਡ ਦੇ ਵਿੱਚ।
ਤਾਂ ਤੁਹਾਨੂੰ ਲੱਗਦਾ ਨਹੀਂ ਕਿ ਪੰਚਾਇਤੀ ਜ਼ਮੀਨ ਤਾਂ ਹੈ ਨਹੀਂ, ਆਮਦਨ ਕੋਈ ਹੈ ਨਹੀਂ ਪੰਚਾਇਤ ਨੂੰ, ਉਹ ਕਿਵੇਂ ਜਿਹੜਾ ਇਹ ਇੰਨੀਆਂ ਚੀਜ਼ਾਂ ਜਿਹੜੀਆਂ ਨੇ ਮਤਲਬ ਕਿਵੇਂ ਕਰ ਪਾਓਗੇ, ਕਿੱਥੋਂ ਤੁਹਾਨੂੰ ਇਨਕਮ ਹੋਵੇਗੀ, ਕਿਵੇਂ ਤੁਸੀਂ ਸੋਚ?
ਉਹ ਤਾਂ ਜੀ ਹੁਣ ਮਤਲਬ ਸਰਕਾਰ ਨੂੰ ਚਾਹੀਦਾ ਨਾ, ਜਿੱਦਾਂ ਸਾਡੇ ਇੱਥੇ ਮਤਲਬ ਸਰਬਸੰਮਤੀ ਹੋਈ ਆ, ਉਹਦੇ ਵਿੱਚ ਕੋਈ ਨਾ ਕੋਈ ਸਾਨੂੰ ਮਤਲਬ ਵੱਖਰਾ ਪੈਕੇਜ ਮਿਲੇ, ਉਹਦੇ ਤੋਂ ਅਸੀਂ ਮਤਲਬ ਕੋਈ ਨਾ ਕੋਈ ਜ਼ਮੀਨ ਥੋੜ੍ਹੀ ਬਹੁਤੀ ਖਰੀਦੀਏ ਅਤੇ ਉਹਦੇ 'ਤੇ ਸਾਡਾ ਮਤਲਬ ਖੇਡ ਦਾ ਮੈਦਾਨ ਆ ਜਿਹਦੇ ਉਹ ਜਿੰਮ ਸਾਡੀ ਪਵੇ, ਜਿਹੜੇ ਸਾਡੇ ਬੱਚੇ ਇੱਧਰ ਆਉਣ। ਹਾਂਜੀ।
ਸਰ, ਸਕੂਲ ਤਾਂ ਹੈ ਨਹੀਂ, ਇਹ ਬੱਚੇ ਫਿਰ ਇਹਦੇ ਤੁਹਾਡੇ ਪਿੰਡ ਦੇ ਬੱਚੇ ਪੜ੍ਹਨ ਕਿੱਥੇ ਜਾਂਦੇ?
ਪੜ੍ਹਨ ਜੀ ਸਾਡੇ ਇੱਥੇ ਛੋਟਾ ਸਕੂਲ ਹੈਗਾ ਜੇ, ਪ੍ਰਾਇਮਰੀ ਸਕੂਲ ਆ ਸਾਡੇ ਲਾਗੇ ਕਿਲੋਮੀਟਰ 'ਤੇ ਆ, ਔਰ ਬਾਕੀ ਇੱਥੇ ਮਤਲਬ 2.5-3 ਕਿਲੋਮੀਟਰ ਮਤਲਬ ਸਕੂਲ ਹੈਗਾ ਮਿਰਜ਼ਾ ਜਾਨ, ਉੱਥੇ ਸਾਡੇ ਬੱਚੇ ਪੜ੍ਹਨ ਜਾਂਦੇ ਆ, ਉਹ ਵੀ ਮਤਲਬ ਆਪਣਾ +2 ਤੱਕ ਆ।
ਜੀ। ਸਰ, ਡਿਸਪੈਂਸਰੀ ਵੀ ਇੱਥੇ ਹੈ ਨਹੀਂ ਅਤੇ ਕਿਤੇ ਮੁੱਢਲੀ ਸਹਾਇਤਾ ਦੀ ਲੋੜ ਹੁੰਦੀ ਆ, ਤਾਂ ਉਹ ਕਿਵੇਂ ਜਿਹੜਾ ਮਤਲਬ ਇਹ ਫਿਰ ਡਿਸਪੈਂਸਰੀ ਹੈ ਨਹੀਂ ਤੁਹਾਡੇ ਪਿੰਡ?
ਹਾਂਜੀ।
ਹਾਂਜੀ, ਅਤੇ ਕਿਵੇਂ ਫਿਰ ਇੱਥੇ ਮਤਲਬ ਕਿਵੇਂ ਫਿਰ ਹੋ ਸਕਦਾ?
ਉਹ ਜੀ ਫਿਰ ਇੱਥੇ ਤਾਂ ਮਤਲਬ ਕੋਈ ਨਹੀਂ ਗੀ ਹੈਗੀ, ਇੱਥੋਂ ਫਿਰ ਸਾਨੂੰ ਮਤਲਬ ਲਾਗੇ 14-15 ਕਿਲੋਮੀਟਰ 'ਤੇ ਮਤਲਬ ਜਾਣਾ ਪੈਂਦਾ ਹਸਪਤਾਲ ਇੱਥੇ ਆਪਣਾ ਬਟਾਲੇ। ਹਾਂਜੀ।
ਇੱਕ ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਸਰਕਾਰ ਬਣੀ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਵੀ ਹਰ ਪਿੰਡ 'ਚ ਮੁਹੱਲਾ ਕਲੀਨਿਕ ਹੋਣਗੇ।
ਹਾਂਜੀ।
ਸੋ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੀ ਮਤਲਬ ਪ੍ਰਪੋਜ਼ਲ ਆਈ ਸੀ ਪਿਛਲੀ ਸਰਕਾਰ ਵੱਲੋਂ ਵੀ ਤੁਹਾਡੇ ਮੁਹੱਲਾ ਕਲੀਨਿਕ ਖੋਲ੍ਹਣਾ ਚਾਹੀਦਾ ਜਾਂ ਨਹੀਂ?
ਨਹੀਂ, ਉਹ ਤਾਂ ਜੀ ਹੁਣ ਮਤਲਬ ਭਗਵੰਤ ਮਾਨ ਸਾਹਿਬ ਮਤਲਬ ਸੋਚਣਗੇ ਨਾ, ਉਹਨਾਂ ਨੂੰ ਹੁਣ ਚਾਹੀਦਾ ਵਾ ਵੀ ਸਾਨੂੰ ਕੋਈ ਨਾ ਕੋਈ ਪੈਕੇਜ ਦੇਣ ਅਤੇ ਇੱਥੇ ਮਤਲਬ ਨਾ ਆਪਣਾ ਮੁਹੱਲਾ ਕਲੀਨਿਕ ਮਤਲਬ ਖੋਲ੍ਹਿਆ ਜਾਵੇ ਸਾਡੇ ਪਿੰਡ। ਹਾਂਜੀ, ਕਿਉਂਕਿ ਸਾਡੇ ਇੱਥੇ ਮਤਲਬ ਸਰਬਸੰਮਤੀ ਹੋਈ ਆ, ਸਰਬਸੰਮਤੀ ਦਾ ਵੀ ਕੋਈ ਨਾ ਕੋਈ ਮਤਲਬ ਵੱਖਰਾ ਸਾਨੂੰ ਕੋਈ ਕੰਮ ਮਿਲੇ ਅਤੇ ਫੇਰ ਹੀ ਉਹਦੇ 'ਤੇ। ਹਾਂਜੀ।
ਹਾਂਜੀ ਸਰ, ਆਮ ਆਦਮੀ ਪਾਰਟੀ ਦੇ ਤੁਸੀਂ ਆਗੂ ਵੀ ਹੋ, ਪਿੰਡ ਦੇ ਸਰਪੰਚ ਵੀ ਬਣ ਚੁੱਕੇ ਹੋ, ਸੋ ਵੱਡੀ ਜ਼ਿੰਮੇਵਾਰੀ ਤੁਹਾਡੇ ਕੋਲ, ਉਹ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ?
ਜੀ ਅੱਗੇ ਵੀ ਉੱਦਾਂ ਦੇ ਚਲੋ ਜਿਹੜੇ ਵੀ ਕੋਈ ਨਸ਼ਾ ਚੱਲਣ ਡਿਆ ਸੀਗਾ, ਬਹੁਤ ਚਿਰਾਂ ਤੋਂ ਚੱਲਣ ਡਿਆ ਵਾ ਇਹ, ਅਤੇ ਬਾਕੀ ਇਹ ਵੀ ਚਲੋ ਹੁਣ ਆਮ ਸਰਕਾਰ ਆਈ ਆ, ਇਹ ਵੀ ਬਥੇਰਾ ਉਪਰਾਲਾ ਕਰ ਰਹੇ ਨੇ ਕੋਈ 3-4 ਸਾਲ ਤੋਂ, ਅਤੇ ਔਰ ਸਾਨੂੰ ਉਮੀਦ ਆ ਵੀ ਨਸ਼ੇ ਦਾ ਜਿਹੜਾ ਕੰਮ ਆ ਅੱਗੇ ਨਾਲੋਂ ਥੋੜ੍ਹਾ ਜਿਹਾ ਵੀ ਮਤਲਬ ਘਟਿਆ ਵਾ, ਔਰ ਅਸੀਂ ਇਹੋ ਹੀ ਅਪੀਲ ਕਰਦੇ ਹਾਂ, ਇਹੋ ਹੀ ਅਸੀਂ ਤਾਂ ਮਤਲਬ ਕਰ ਰਹੇ ਵੀ ਜਿਹੜਾ ਨਸ਼ਾ ਵਾ ਉਹ ਬਿਲਕੁਲ ਮਤਲਬ ਬੰਦ ਹੋਣਾ ਚਾਹੀਦਾ। ਹਾਂਜੀ।
ਪਿੰਡ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੋ?
ਪਿੰਡ ਵਾਲਿਆਂ ਨੂੰ ਇਹੋ ਹੀ ਅਸੀਂ ਮੈਸੇਜ ਦਿੰਦੇ ਹਾਂ ਕਿ ਬਹੁਤ ਬਹੁਤ ਮਤਲਬ ਪਿੰਡ ਵਾਲਿਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਮਤਲਬ ਸਰਬਸੰਮਤੀ ਨਾਲ ਮਤਲਬ ਸਰਪੰਚ ਚੁਣਿਆ, ਔਰ ਪਿੰਡ ਵਾਲਿਆਂ ਦੀ ਜੋ ਵੀ ਕੋਈ ਮੁਸ਼ਕਲ ਹੋਊਗੀ ਅਸੀਂ ਉਹ ਮਤਲਬ ਬਿਲਕੁਲ ਇੱਕ ਨੰਬਰ 'ਤੇ ਹੋ ਕੇ ਅਸੀਂ ਮਤਲਬ ਕੰਮ ਕਰਾਂਗੇ।
ਜੀ। ਸੋ ਇਹ ਹਨ ਭਾਜੀ ਹਰਜੀਤ ਸਿੰਘ ਜੀ। ਸੋ ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਨਾ ਤਾਂ ਕੋਈ ਖੇਡ ਸਟੇਡੀਅਮ ਆ, ਨਾ ਕੋਈ ਖੇਡ ਮੈਦਾਨ ਆ, ਸੋ ਨਾ ਡਿਸਪੈਂਸਰੀ ਆ ਅਤੇ ਨਾ ਇੱਥੇ ਕੋਈ ਸਕੂਲ ਆ। ਸੋ ਕਾਫੀ ਇਸ ਪਿੰਡ ਨੂੰ ਜਿਹੜੀਆਂ ਸਹੂਲਤਾਂ ਚਾਹੀਦੀਆਂ ਨੇ, ਲੋੜੀਂਦੀਆਂ ਨੇ। ਸੋ ਇਹਨਾਂ ਵੱਲੋਂ ਵਿਸ਼ਵਾਸ ਦਵਾਇਆ ਗਿਆ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਤਰ੍ਹਾਂ ਦੀ ਜਿਹੜੀ ਇੱਥੇ ਸਹੂਲਤ ਜਿਹੜੀ ਪਿੰਡ ਵਿੱਚ ਮੁਹੱਈਆ ਕੀਤੀ ਜਾਵੇ।